ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਅੱਗੇ ਝੁਕਦਾ ਸੀ, ਪਰ ਉਹ ਕਿਹੜੀ ਫੌਜ ਸੀ ਜਿਸ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਝੁਕਦਾ ਸੀ? ਅਕਾਲੀ ਫੂਲਾ ਸਿੰਘ ਨੇ ਮਹਾਰਾਜੇ ਨੂੰ ਕਿਹਾ ਕਿ ਅਕਾਲ ਫੌਜ ਜੰਗ ਵਿੱਚ ਜਾਣ ਲਈ ਅਰਦਾਸ ਕਰ ਚੁੱਕੀ ਹੈ, ਹੁਣ ਪਿੱਛੇ ਹਟਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹ ਮੈਦਾਨੇ ਜੰਗ ਵਿੱਚ ਗਏ ਅਤੇ ਘੰਟਿਆਂ ਵਿੱਚ ਹੀ ਅਫਗਾਨਾਂ ਦੇ ਖੂਨ ਨਾਲ ਰੰਗ ਕੇ ਮੈਦਾਨ ਫਤਿਹ ਕਰਕੇ ਵਾਪਸ ਆ ਗਏ। ਅੰਗਰੇਜ਼ਾਂ ਦੇ ਸੈਨਾਪਤੀ ਨੇ ਆਪਣੇ ਸੈਨਿਕਾਂ ਨੂੰ ਕਿਹਾ ਕਿ ਅਕਾਲ ਫੌਜ ਆ ਰਹੀ ਹੈ, ਜਿਸ ਨੇ ਮੈਦਾਨ ਤੋਂ ਭੱਜਣਾ ਹੈ ਭੱਜ ਜਾਓ, ਫੇਰ ਨਾ ਕਿਹੋ ਸਾਨੂੰ ਮੌਕਾ ਨਹੀਂ ਮਿਲਿਆ। ਜੇ ਪਟਿਆਲੇ ਦਾ ਰਾਜਾ ਉਸ ਦਿਨ ਅਕਾਲ ਫੌਜ ਦੇ ਸਿੰਘਾਂ ਨਾਲ ਗੱਦਾਰੀ ਨਾ ਕਰਦਾ ਤਾਂ ਪੰਜਾਬ ਦਾ ਇਤਿਹਾਸ ਅੱਜ ਕੁਝ ਹੋਰ ਹੋਣਾ ਸੀ। ਅੱਜ ਗੱਲ ਕਰਾਂਗੇ ਅਕਾਲ ਫੌਜ ਦੇ ਬੁੱਢਾ ਦਲ ਦੇ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦੀ। ਇਸ ਬਾਰੇ ਤਾਂ ਆਪਾਂ ਸਭ ਜਾਣਦੇ ਹਾਂ ਕਿ ਪੰਜਾਬ ਦੇ ਸਭ ਤੋਂ ਵੱਡੇ ਮਹਾਰਾਜੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੀ ਫੌਜ ਵਿੱਚ ਅੰਗਰੇਜ਼ ਅਫਸਰ ਤੇ ਆਧੁਨਿਕ ਹਥਿਆਰਾਂ ਨਾਲ ਲੈਸ ਸੀ, ਪਰ ਪੰਜਾਬ ਵਿੱਚ ਇੱਕ ਅਜਿਹੀ ਫੌਜ ਵੀ ਸੀ ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਖੁਦ ਝੁੱਕ ਕੇ ਸਲਾਮ ਕਰਦਾ ਸੀ, ਕਿਉਂਕਿ ਉਹ ਫੌਜ ਸਿਰਫ ਅਕਾਲ ਪੁਰਖ ਨੂੰ ਹੀ ਆਪਣਾ ਗੁਰੂ ਮੰਨਦੀ ਸੀ ਅਤੇ ਉਸ ਫੌਜ ਦਾ ਨਾਮ ਸੀ ਅਕਾਲ ਫੌਜ। ਇਸ ਫੌਜ ਨੇ ਕਿਸੇ ਵੀ ਰਾਜੇ ਜਾਂ ਕਿਸੇ ਹੋਰ ਫੌਜ ਦੇ ਅਧੀਨ ਆਉਣ ਤੋਂ ਮਨ੍ਹਾ ਕਰ ਦਿੱਤਾ ਸੀ ਅਤੇ ਅਕਾਲ ਫੌਜ ਦੇ ਮੁਖੀ ਸਨ ਅਕਾਲੀ ਫੂਲਾ ਸਿੰਘ ਜੀ, ਜੋ ਕਿ ਸਿਰਫ ਅਕਾਲ ਪੁਰਖ ਦਾ ਹੁਕਮ ਹੀ ਮੰਨਦੇ ਸਨ ਅਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੋੜਿਆਂ ਦੀ ਸਜ਼ਾ ਲਾ ਦਿੱਤੀ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਬਾਹਰਲੇ ਮੁਲਕ ਤੋਂ ਟ੍ਰੇਨਡ ਅਫਸਰ ਆਪਣੀ ਫੌਜ ਵਿੱਚ ਭਰਤੀ ਕੀਤੇ, ਜਿਨ੍ਹਾਂ ਦਾ ਮਕਸਦ ਪੰਜਾਬ ਦੀ ਫੌਜ ਨੂੰ ਹੋਰ ਸ਼ਕਤੀਸ਼ਾਲੀ ਬਣਾਉਣਾ ਸੀ, ਉਸ ਸਮੇਂ ਅਕਾਲ ਫੌਜ ਨੇ ਅੰਗਰੇਜ਼ਾਂ ਦੇ ਅਫਸਰ ਤੋਂ ਟ੍ਰੇਨਿੰਗ ਲੈਣ ਤੋਂ ਮਨ੍ਹਾ ਕਰ ਦਿੱਤਾ ਸੀ ਅਤੇ ਅੰਗਰੇਜ਼ਾਂ ਦੀ ਵਰਦੀ ਪਾਉਣ ਤੋਂ ਵੀ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਅਕਾਲ ਫੌਜ ਦਾ ਕਹਿਣਾ ਸੀ ਕਿ ਅੰਗਰੇਜ਼ਾਂ ਦੀ ਤਰ੍ਹਾਂ ਸਾਤੋਂ ਲੈਫਟ ਰਾਈਟ ਲੈਫਟ ਰਾਈਟ ਵਾਲਾ ਕੰਮ ਨਹੀਂ ਹੋਣਾ, ਕਿਉਂਕਿ ਅਕਾਲ ਫੌਜ ਸਿਰਫ ਅਕਾਲ ਦੀ ਫੌਜ ਹੈ ਅਤੇ ਇਹ ਫੌਜ ਅਕਾਲ ਪੁਰਖ ਦੇ ਅਧੀਨ ਹੈ ਅਤੇ ਇਹ ਫੌਜ ਉਸ ਅਕਾਲ ਪੁਰਖ ਦਾ ਹੀ ਹੁਕਮ ਮੰਨਦੀ ਹੈ। ਅਕਾਲ ਫੌਜ ਦੇ ਮੁਖੀ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਕਿ ਨਾ ਤਾਂ ਸਾਨੂੰ ਕਿਸੇ ਵਰਦੀ ਦੀ ਲੋੜ ਹੈ ਅਤੇ ਨਾ ਹੀ ਆਧੁਨਿਕ ਹਥਿਆਰਾਂ ਦੀ ਲੋੜ ਹੈ। ਗੁਰੂ ਜੀ ਦਾ ਬਖਸ਼ਿਆ ਹੋਇਆ ਬਾਣਾ ਹੀ ਸਾਡੀ ਵਰਦੀ ਹੈ ਅਤੇ ਗੁਰੂ ਜੀ ਦੇ ਬਖਸ਼ੇ ਹੋਏ ਹਥਿਆਰਾਂ ਨਾਲ ਹੀ ਅਸੀਂ ਸਭ ਜੰਗ ਫਤਿਹ ਕਰਾਂਗੇ। ਬਸ ਤੁਸੀਂ ਸਾਨੂੰ ਇਹ ਦੱਸ ਦਿਓ ਕਿ ਜੰਗ ਕਦੋਂ ਤੇ ਕਿੱਥੇ ਹੈ, ਬਾਕੀ ਸਭ ਸਾਡੇ ਤੇ ਛੱਡ ਦਿਓ, ਅਸੀਂ ਜੰਗ ਫਤਿਹ ਕਰੇ ਤੋਂ ਬਗੈਰ ਵਾਪਸ ਨਹੀਂ ਆਵਾਂਗੇ। ਤੇ ਅਕਾਲ ਫੌਜ ਕਰਦੀ ਵੀ ਇਸੇ ਤਰ੍ਹਾਂ ਸੀ। ਜੈਕਾਰਿਆਂ ਦੀ ਗੂੰਜ ਨਾਲ ਮੈਦਾਨੇ ਜੰਗ ਵਿੱਚ ਜਾਂਦੀ ਅਤੇ ਘੰਟਿਆਂ ਵਿੱਚ ਹੀ ਦੁਸ਼ਮਣਾਂ ਦੇ ਸਿਰ ਧੜ ਨਾਲੋਂ ਅਲੱਗ ਕਰਕੇ ਮੈਦਾਨ ਫਤਿਹ ਕਰਕੇ ਆ ਜਾਂਦੀ ਸੀ। ਅਕਾਲੀ ਫੂਲਾ ਸਿੰਘ ਜੀ ਦਾ ਰੁਤਬਾ ਇਸ ਗੱਲ ਤੋਂ ਪਤਾ ਲੱਗਦਾ ਹੈ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਜੀ ਨੂੰ ਅਫਗਾਨਾਂ ਵਿਰੁੱਧ ਜੰਗ ਜਾਣ ਤੋਂ ਰੋਕ ਦਿੱਤਾ ਤੇ ਕਿਹਾ, ਅਫਗਾਨਾਂ ਦੀ ਫੌਜ ਗਿਣਤੀ ਵਿੱਚ ਬਹੁਤ ਵੱਡੀ ਹੈ ਅਤੇ ਥੋੜ੍ਹਾ ਸਮਾਂ ਇੰਤਜ਼ਾਰ ਕਰੋ, ਕਿਉਂਕਿ ਸਾਡੀ ਫੌਜ ਘੱਟ ਹੋਣ ਕਾਰਨ ਹਾਰ ਸਕਦੀ ਹੈ। ਤਾਂ ਅਕਾਲੀ ਫੂਲਾ ਸਿੰਘ ਜੀ ਨੇ ਕਿਹਾ, ਹੁਣ ਤਾਂ ਖਾਲਸਾ ਜੰਗ ਜਾਣ ਲਈ ਅਰਦਾਸ ਕਰ ਚੁੱਕਾ ਹੈ, ਹੁਣ ਅਸੀਂ ਪਿੱਛੇ ਨਹੀਂ ਹਟ ਸਕਦੇ। ਸਾਡੀ ਜਿੱਤ ਹਾਰ ਹੁਣ ਸਿਰਫ ਅਕਾਲ ਪੁਰਖ ਦੇ ਹੱਥ ਵਿੱਚ ਹੈ। ਤੇ ਉਸ ਜੰਗ ਵਿੱਚ ਅਕਾਲ ਫੌਜ ਨੇ ਅਜਿਹੇ ਜੌਹਰ ਦਿਖਾਏ ਕਿ ਅਫਗਾਨਾਂ ਨੂੰ ਵਾਪਸ ਭੱਜਣਾ ਪਿਆ। ਅਕਾਲੀ ਫੂਲਾ ਸਿੰਘ ਜੀ ਨੇ ਇਸ ਤੋਂ ਬਾਅਦ ਕਈ ਮੈਦਾਨ ਫਤਿਹ ਕੀਤੇ, ਪਰ ਨੌਸ਼ਹਿਰੇ ਦੀ ਜੰਗ ਵਿੱਚ ਅਕਾਲੀ ਫੂਲਾ ਸਿੰਘ ਸ਼ਹੀਦੀ ਪਾ ਗਏ। ਅਕਾਲੀ ਫੂਲਾ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਅਕਾਲ ਫੌਜ ਦੇ ਅਗਲੇ ਮੁਖੀ ਬਣੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ। ਤੇ ਇੱਧਰ ਅੰਗਰੇਜ਼ ਬਹੁਤ ਹੈਰਾਨ ਸਨ ਕਿ ਉਹ ਕਿਹੜੀ ਫੌਜ ਹੈ ਜਿਸ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਝੁਕਦਾ ਹੈ, ਕਿਉਂਕਿ ਸਾਰਾ ਪੰਜਾਬ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਅੱਗੇ ਝੁਕਦਾ ਸੀ ਤੇ ਇਹ ਗੱਲ ਅੰਗਰੇਜ਼ਾਂ ਲਈ ਬਹੁਤ ਵੱਡੀ ਸੀ। ਅੰਗਰੇਜ਼ਾਂ ਦਾ ਇੱਕ ਆਫੀਸਰ ਮੈਟਕਾਫ ਸਤਲੁਜ ਦੀ ਸੰਧੀ ਦੇ ਸਬੰਧ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਆ ਰਿਹਾ ਸੀ, ਤਾਂ ਅਕਾਲ ਫੌਜ ਨੇ ਮੈਟਕਾਫ ਉੱਤੇ ਹਮਲਾ ਕਰ ਦਿੱਤਾ ਤੇ ਇੱਥੋਂ ਹੀ ਅੰਗਰੇਜ਼ ਅਕਾਲ ਫੌਜ ਦੇ ਵਿਰੁੱਧ ਪ੍ਰਚਾਰ ਕਰਨ ਲੱਗੀ, ਕਿਉਂਕਿ ਉਹ ਸਮਝ ਗਏ ਸਨ ਕਿ ਅਕਾਲ ਫੌਜ ਦੇ ਹੁੰਦਿਆਂ ਅਸੀਂ ਪੰਜਾਬ ਤੇ ਕਬਜ਼ਾ ਨਹੀਂ ਕਰ ਸਕਦੇ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਦੇ ਵਿਰੁੱਧ ਮੋਰਚੇ ਖੋਲ੍ਹ ਦਿੱਤੇ ਸੀ ਅਤੇ ਮੁੱਦਕੀ ਦੀ ਪਹਿਲੀ ਲੜਾਈ ਦੀ ਤਿਆਰੀ ਸ਼ੁਰੂ ਕਰ ਦਿੱਤੀ। ਫਿਰ ਉਸ ਸਮੇਂ ਮਹਾਰਾਣੀ ਜਿੰਦਾਂ ਨੇ ਦੋ ਚਿੱਠੀਆਂ ਲਿਖੀਆਂ, ਇੱਕ ਸ਼ਾਮ ਸਿੰਘ ਜੀ ਅਟਾਰੀ ਵਾਲੇ ਨੂੰ ਤੇ ਦੂਜੀ ਚਿੱਠੀ ਬਾਬਾ ਹਨੂੰਮਾਨ ਸਿੰਘ ਜੀ ਨੂੰ। ਮੁੱਦਕੀ ਦੀ ਪਹਿਲੀ ਲੜਾਈ ਵਿੱਚ ਸਿੰਘਾਂ ਨੇ ਅੰਗਰੇਜ਼ਾਂ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਸੀ। ਸ਼ਾਮ ਸਿੰਘ ਅਟਾਰੀ ਵਾਲੇ ਅੰਗਰੇਜ਼ਾਂ ਵਿਰੁੱਧ ਬਹੁਤ ਹੀ ਬਹਾਦਰੀ ਨਾਲ ਲੜੇ ਅਤੇ ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਾ ਕਿ ਅਕਾਲ ਫੌਜ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ, ਜਿਨ੍ਹਾਂ ਦੀ ਉਮਰ ਉਸ ਸਮੇਂ 90 ਸਾਲ ਸੀ, ਆਪਣੀ ਅਕਾਲ ਫੌਜ ਨਾਲ ਜੰਗ ਲਈ ਆ ਰਹੇ ਹਨ, ਤਾਂ ਅੰਗਰੇਜ਼ਾਂ ਦੇ ਲੀਡਰ ਨੇ ਆਪਣੀ ਫੌਜ ਨੂੰ ਕਿਹਾ ਕਿ ਅਕਾਲ ਫੌਜ ਆ ਰਹੀ ਹੈ, ਜਿਸ ਨੇ ਭੱਜਣਾ ਹੈ ਭੱਜ ਜਾਓ, ਨਹੀਂ ਤਾਂ ਅਕਾਲ ਫੌਜ ਨੇ ਕਿਸੇ ਨੂੰ ਵੀ ਭੱਜਣ ਦਾ ਮੌਕਾ ਨਹੀਂ ਦੇਣਾ। ਕਿਉਂਕਿ ਅਕਾਲ ਫੌਜ ਬਾਰੇ ਇਹ ਗੱਲ ਬਹੁਤ ਮਸ਼ਹੂਰ ਸੀ ਕਿ ਕਸਾਈ ਵੀ ਬੱਕਰਾ ਵੱਢਣ ਸਮੇਂ ਤਰਸ ਕਰ ਲੈਂਦਾ ਹੈ, ਪਰ ਅਕਾਲ ਫੌਜ ਕੋਲੋਂ ਦੁਸ਼ਮਣ ਕੋਈ ਤਰਸ ਦੀ ਉਮੀਦ ਨਾ ਰੱਖੇ। ਇਹ ਗੱਲ ਸੁਣ ਬਹੁਤ ਸਾਰੇ ਅੰਗਰੇਜ਼ ਉੱਥੋਂ ਭੱਜ ਨਿਕਲੇ, ਕਿਉਂਕਿ ਉਹਨਾਂ ਨੂੰ ਅਕਾਲ ਫੌਜ ਬਾਰੇ ਚੰਗੀ ਤਰ੍ਹਾਂ ਪਤਾ ਸੀ ਤੇ ਜਿਹੜੇ ਰਹਿ ਗਏ ਜਾਂ ਕਹਿ ਲਓ ਜਿਨ੍ਹਾਂ ਨੂੰ ਉਹਨਾਂ ਬਾਰੇ ਨਹੀਂ ਪਤਾ ਸੀ, ਉਹਨਾਂ ਨੂੰ ਜਥੇਦਾਰ ਹਨੂੰਮਾਨ ਸਿੰਘ ਜੀ ਦੀ ਅਕਾਲ ਫੌਜ ਨੇ ਬਹੁਤ ਹੀ ਬੁਰੇ ਤਰੀਕੇ ਨਾਲ ਤਲਵਾਰਾਂ ਤੇ ਖੰਡਿਆਂ ਨਾਲ ਵੱਢਿਆ। ਫਿਰ ਬਾਬਾ ਹਨੂੰਮਾਨ ਸਿੰਘ ਜੀ ਨੇ ਅੰਗਰੇਜ਼ਾਂ ਦੇ ਸੈਨਾਪਤੀ ਨੂੰ ਜੰਗ ਦੇ ਮੈਦਾਨ ਵਿੱਚੋਂ ਭਜਾ ਦਿੱਤਾ ਤੇ ਹੁਣ ਇੱਕ ਸਮਾਂ ਐਸਾ ਆਇਆ ਜਿਸ ਨੇ ਪੰਜਾਬ ਦੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ। ਜਦੋਂ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਨੂੰ ਇਹ ਪਤਾ ਲੱਗਾ ਕਿ ਮੁੱਦਕੀ ਦੀ ਲੜਾਈ ਹੁਣ ਲਗਭਗ ਜਿੱਤ ਦੇ ਨੇੜੇ ਹੈ, ਤਾਂ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਆਪਣੇ 2000 ਸੈਨਿਕਾਂ ਦੇ ਨਾਲ ਪਟਿਆਲਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿੱਚ ਆ ਗਏ, ਕਿਉਂਕਿ ਦੁੱਖ ਨਿਵਾਰਨ ਸਾਹਿਬ ਉਸ ਸਮੇਂ ਨਿਹੰਗਾਂ ਦਾ ਗੜ੍ਹ ਹੁੰਦਾ ਸੀ ਤੇ ਜਿਸ ਨੂੰ ਨਿਹੰਗਾਂ ਦਾ ਟੋਭਾ ਵੀ ਕਿਹਾ ਜਾਂਦਾ ਸੀ। ਬਸ ਇੱਥੋਂ ਹੀ ਬਦਲਿਆ ਸਿੱਖਾਂ ਦਾ ਇਤਿਹਾਸ। ਪਟਿਆਲੇ ਦਾ ਰਾਜਾ ਕਰਮ ਸਿੰਘ, ਜੋ ਕਿ ਅੰਗਰੇਜ਼ਾਂ ਦਾ ਪਿੱਠੂ ਸੀ, ਉਸ ਗੱਦਾਰ ਨੇ ਅੰਗਰੇਜ਼ਾਂ ਨੂੰ ਖਬਰ ਦਿੱਤੀ ਕਿ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਆਪਣੇ ਅਕਾਲ ਫੌਜ ਨਾਲ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਆਰਾਮ ਕਰ ਰਹੇ ਹਨ ਅਤੇ ਅੰਗਰੇਜ਼ ਵੱਡੀਆਂ ਤੋਪਾਂ ਅਤੇ ਫੌਜ ਨਾਲ ਆ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨੂੰ ਘੇਰਾ ਪਾ ਲਿਆ ਅਤੇ ਜੰਗ ਤੋਂ ਬਾਅਦ ਥੱਕੇ ਟੁੱਟੇ ਪ੍ਰਸ਼ਾਦਾ ਤਿਆਰ ਕਰ ਰਹੇ ਸਿੰਘਾਂ ਤੇ ਹਮਲਾ ਕਰ ਦਿੱਤਾ ਅਤੇ ਇਸ ਗੱਦਾਰ ਕਾਰਨ ਤੋਪਾਂ ਤੇ ਗੋਲੀਆਂ ਨਾਲ 1500 ਤੋਂ ਵੱਧ ਸਿੰਘ ਸ਼ਹੀਦੀ ਪਾ ਗਏ। ਇਸ ਤੋਂ ਬਾਅਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਆਪਣੇ ਨਾਲ ਬਾਕੀ ਬਚੇ ਸਿੰਘਾਂ ਨਾਲ ਘੜਾਮ ਪਿੰਡ ਪਹੁੰਚੇ ਅਤੇ ਉੱਥੇ ਵੀ ਉਹਨਾਂ ਦਾ ਅੰਗਰੇਜ਼ਾਂ ਨਾਲ ਬਹੁਤ ਹੀ ਭਿਆਨਕ ਯੁੱਧ ਹੋਇਆ। ਇੱਥੇ ਹੀ ਬਾਬਾ ਹਨੂੰਮਾਨ ਸਿੰਘ ਜੀ ਅੰਗਰੇਜ਼ਾਂ ਵੱਲੋਂ ਚਲਾਏ ਗੋਲੇ ਕਾਰਨ ਜ਼ਖਮੀ ਹੋ ਗਏ, ਪਰ ਫਿਰ ਵੀ ਬਾਬਾ ਜੀ ਨੇ ਜੰਗ ਜਾਰੀ ਰੱਖੀ ਅਤੇ ਰਾਜਪੁਰੇ ਤੋਂ ਹੁੰਦੇ ਹੋਏ ਮੋਹਾਲੀ ਦੇ ਪਿੰਡ ਸੋਹਾਣਾ ਸਾਹਿਬ ਪਹੁੰਚ ਗਏ। ਬਹੁਤ ਹੀ ਜ਼ਿਆਦਾ ਜ਼ਖਮੀ ਹੋਣ ਕਾਰਨ ਸੋਹਾਣਾ ਸਾਹਿਬ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ।
ਅਤੇ ਉੱਥੇ ਹੀ ਅੰਗਰੇਜ਼ਾਂ ਨਾਲ ਲੜਦੇ ਹੋਏ ਉਹਨਾਂ ਦੇ ਬਾਕੀ ਬਚੇ ਸਿੰਘ ਵੀ ਸ਼ਹੀਦੀ ਪ੍ਰਾਪਤ ਕਰ ਗਏ। ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਅਤੇ ਉਹਨਾਂ ਦੇ ਅਕਾਲ ਫੌਜ ਦੇ ਸਿੰਘਾਂ ਦਾ ਸੰਸਕਾਰ ਸੋਹਾਣਾ ਸਾਹਿਬ ਕੀਤਾ ਗਿਆ। ਹੁਣ ਉਸ ਅਸਥਾਨ ਤੇ ਗੁਰਦੁਆਰਾ ਸ਼ਹੀਦ ਸਿੰਘਾਂ ਜੀ ਸਥਾਪਿਤ ਹੈ। ਭਾਵੇਂ ਇਤਿਹਾਸਕਾਰਾਂ ਵੱਲੋਂ ਅੰਗਰੇਜ਼ਾਂ ਨਾਲ ਪਹਿਲੀ ਲੜਾਈ ਲੜਨ ਵਾਲਿਆਂ ਵਿੱਚੋਂ ਝਾਂਸੀ ਦੀ ਰਾਣੀ, ਟੀਪੂ ਸੁਲਤਾਨ ਜਾਂ ਮੰਗਲ ਪਾਂਡੇ ਦਾ ਨਾਮ ਲਿਆ ਜਾਂਦਾ ਹੈ, ਪਰ ਅਸਲ ਸੱਚ ਇਹ ਹੈ ਕਿ ਅੰਗਰੇਜ਼ਾਂ ਵਿਰੁੱਧ ਲੜਾਈ ਲੜਨ ਵਾਲੇ ਤੇ ਸ਼ਹੀਦੀ ਪ੍ਰਾਪਤ ਕਰਨ ਵਾਲੇ ਸਨ ਅਕਾਲ ਫੌਜ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ। ਅਸੀਂ ਮੋਹਾਲੀ ਦੇ NCR ਮਾਲ ਜਾਂ ਹੋਮਲੈਂਡ ਸਾਹਮਣੇ ਤਾਂ ਬਹੁਤ ਫੋਟੋ ਖਿਚਵਾਉਂਦੇ ਹਾਂ ਅਤੇ ਸ਼ੇਅਰ ਵੀ ਕਰਦੇ ਹਾਂ, ਪਰ ਸਾਨੂੰ ਹੋਮਲੈਂਡ ਦੇ ਸਾਹਮਣੇ ਬਣੇ ਗੁਰਦੁਆਰਾ ਸਿੰਘ ਸ਼ਹੀਦ, ਜਿੱਥੇ ਅਕਾਲ ਫੌਜ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਆਪਣੇ ਸਿੰਘਾਂ ਨਾਲ ਸ਼ਹੀਦੀ ਪ੍ਰਾਪਤ ਕਰ ਗਏ ਸਨ, ਸਿੰਘ ਸ਼ਹੀਦਾਂ ਨੂੰ ਮੱਥਾ ਵੀ ਟੇਕਣਾ ਚਾਹੀਦਾ ਹੈ, ਜਿਨ੍ਹਾਂ ਨੇ ਆਪਣੀ ਕੌਮ ਵਾਸਤੇ ਜਾਂ ਸਾਡੇ ਵਾਸਤੇ ਆਪਣੀ ਜ਼ਿੰਦਗੀਆਂ ਕੁਰਬਾਨ ਕਰ ਦਿੱਤੀਆਂ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਤੇ ਕਮੈਂਟਾਂ ਵਿੱਚ ਇੱਕ ਵਾਰ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ। ਸਿੱਖ ਇਤਿਹਾਸ ਨਾਲ ਜੁੜੀ ਇਹ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਤੇ ਇੱਕ ਸ਼ੇਅਰ ਜ਼ਰੂਰ ਕਰ ਦਿਓ ਜੀ।